Noida ਤੋਂ Bathinda ਵੋਟ ਪਾਉਣ ਵਾਲੇ ਨੌਜਵਾਨ ਦਾ ਕਤਲ, ਪੁਲਿਸ ਕੁਦਰਤੀ ਮੌਤ ਦੱਸ ਕੇ ਕਰ ਰਹੀ ਸੀ ਮਾਮਲੇ ਨੂੰ ਰਫਾ-ਦਫਾ।
ਮੇਰਾ ਅਜੇ ਪਰਸਨ ਵਾਸੀ।
ਕੀ ਘਟਨਾ ਹੋਈ?
ਜੀ, ਮੇਰਾ ਭਰਾ ਆਪਣਾ ਅ ਸੋ ਮੰਗਲ ਬੁੱਧ ਮੰਗਲਵਾਰ ਤੋਂ Noida ਮੇਰੇ ਨਾਲ ਰਹਿੰਦਾ ਸੀ, ਘਰੇ ਆਇਆ ਵੋਟਾਂ ਦੇ ਪਿੱਛੇ, ਤੇ ਬੁੱਧਵਾਰ ਦੀ ਮਤਲਬ ਗੈਪ ਸੀਗਾ, ਤੇ ਵੀਰਵਾਰ ਨੂੰ ਇੱਕ ਵਜੇ ਕਿਸੇ ਦਾ ਫੋਨ ਆਇਆ ਤੇ ਵੀ ਸਾਡੇ ਬਾਰੇ ਕੋਈ ਨੇੜੇ ਤੇੜੇ ਸਵਾ ਇੱਕ ਵਜੇ ਨੇੜੇ ਘਰੋਂ ਚਲਾ ਗਿਆ, ਤੇ ਇੱਕ ਡੇਢ ਵਜੇ ਤੋਂ ਬਾਅਦ ਦਾ ਫੋਨ ਆਫ ਆ ਰਿਹਾ ਸੀਗਾ। ਅਸੀਂ ਚਾਰ ਸਾਢੇ ਚਾਰ ਵਜੇ ਤੱਕ ਭਾਲ ਵਗੈਰਾ ਸ਼ੁਰੂ ਕੀਤੀ ਤੇ ਸਾਨੂੰ ਬੰਦਾ ਨਹੀਂ ਮਿਲਿਆਗਾ, ਤੇ ਅਸੀਂ ਲੋਕਲ ਕੈਨਾਲ ਚੌਂਕੀ 'ਚ ਰਿਪੋਰਟ ਲਿਖਾ ਕੇ ਕਿ ਸਾਡਾ ਮੁੰਡਾ ਨਹੀਂ ਮਿਲ ਰਿਹਾ ਹੈਗਾ। ਸਾਨੂੰ ਕਿਸੇ ਦਸ ਵਜੇ ਬੰਦੇ ਦਾ ਕਾਲ ਆਉਂਦਾ ਕਿ ਤੁਹਾਡੀ ਐਕਟਿਵਾ ਦਸ ਨੰਬਰ ਗਲੀ ਪ੍ਰਤਾਪ ਨਗਰ 'ਚ ਮਿਲੀ ਹੈ, ਖੜੀ ਹੈ। ਤੇ ਅਸੀਂ ਕਿਹਾ ਜੀ ਠੀਕ ਹੈ, ਦਸ ਨੰਬਰ ਪ੍ਰਤਾਪ ਨਗਰ ਖੜੀ, ਲੈ ਆਏ ਅਸੀਂ। ਕਹਿੰਦੇ ਫੋਨ ਨੰਬਰ ਅਸੀਂ ਆਨਲਾਈਨ ਕੱਢਿਆ, ਮੈਨੂੰ ਨਹੀਂ ਪਤਾ ਆਨਲਾਈਨ ਕਿਵੇਂ ਕੱਢਿਆ, ਨੰਬਰ ਕਿਵੇਂ ਆਇਆ ਚੱਕਰ। ਤੇ ਉਸ ਤੋਂ ਬਾਅਦ ਅ, ਵੀ ਜਦੋਂ ਨੰਬਰ ਆਪਾਂ ਕੱਢਿਆ, ਉਸ ਤੋਂ ਬਾਅਦ ਅ, ਆਪਾਂ ਸਵੇਰੇ ਜਾ ਕੇ ਪਾਪਾ ਨੇ ਫੋਟੋ ਦੇ ਕੇ ਆਏ ਉਹਨਾਂ ਨੂੰ ਵੀ ਮੁੰਡੇ ਦੀ, ਕਹਿੰਦੇ ਮੁੰਡਾ ਸਾਡੇ ਕੋਲੋਂ ਲੱਭਿਆ ਨਹੀਂ ਹਜੇ, ਤੇ ਜਦ ਕਿ ਮੀਡੀਆ ਦੇ ਵਿੱਚ ਇਸ ਤੋਂ ਪਹਿਲਾਂ ਦੀ ਖਬਰ ਆਈ ਹੋਈ ਸੀਗੀ।
ਕੀ ਕਿਹਾ ਸੀ ਮੀਡੀਆ ਦੇ ਵਿੱਚ ਕਿਸ ਤਰ੍ਹਾਂ?
ਸਾਨੂੰ ਤਾਂ ਆਪ ਨਹੀਂ ਪਤਾ ਸੀ, ਸਾਨੂੰ ਤਾਂ ਅੱਜ ਦੀ ਇਸ ਰਿਪੋਰਟ 'ਚ ਮਿਲਿਆ ਕਿ ਮੀਡੀਆ ਕੋਲ ਪਹਿਲਾਂ ਦੀ ਰਿਪੋਰਟ ਪਹੁੰਚੀ ਹੋਈ ਹੈ ਸਾਰੀ, ਵੀ ਨਿਊਜ਼ ਪੇਪਰਾਂ ਦੀ ਰਿਪੋਰਟ ਆਈ ਹੋਈ ਹੈ। ਵੀ ਮੈਂ ਤੁਹਾਨੂੰ ਦੱਸਦਾ ਜੀ, ਕੱਲ ਫਿਰ ਸਾਨੂੰ ਸ਼ਾਮੀ ਦੱਸਿਆ ਦੁਪਹਿਰੇ ਕਿ ਤੁਹਾਡਾ ਮੁੰਡਾ ਇਹ ਹੈਗਾ, ਸ਼ਨਾਖਤ ਕਰ ਲਓ।
ਅੱਜ ਤੁਹਾਨੂੰ ਕੀ ਕਿਹਾ ਪੁਲਿਸ?
ਅਸੀਂ ਫੋਟੋ ਸ਼ਨਾਖਤ ਕੀਤੀ, ਅਸੀਂ ਇੱਕ ਦੋ ਜਣਿਆਂ ਨੂੰ ਦੱਸਿਆ ਵੀ ਸਾਨੂੰ, ਅਸੀਂ ਆਦ ਜੋ ਵੈਰੀਫਿਕੇਸ਼ਨ ਕੀਤੀ ਕਿਹੜੇ ਬੰਦੇ ਨੇ, ਉਹਨਾਂ ਘਰੇ ਜਾ ਕੇ ਕਹਿੰਦੇ ਜੀ ਇੱਕ ਸੌ ਉਨਾਸੀ ਹੈਗਾ, ਨੈਚੁਰਲ ਕੇਸ ਆਫ ਡੈਥ ਹੈ। ਸਾਨੂੰ ਕੱਲ ਬੋਡੀ ਨਹੀਂ ਦੇਖਣ ਦਿੱਤੀ, ਤੇ ਅਸੀਂ ਅੱਜ ਵੀ ਰਿਕੁਐਸਟ ਕਰਦੇ ਰਹੇ ਵੀ ਤੁਸੀਂ ਗੁੰਮਨਾਮ ਪਾ ਕੇ ਤੁਸੀਂ ਐਫ I R ਕਟਾ ਦਿਓ। ਚਲੋ ਠੀਕ ਹੈ, ਅਸੀਂ ਇਹਨਾਂ ਨੂੰ ਕਨਵਿੰਸ ਹੋ ਗਏ, because convincing ਇਹ ਹੈਗਾ ਸੀ ਕਿ ਆਪਣੀ ਵੀ ਨੈਚੁਰਲ ਡੈਥ ਹੈਗੀ ਹੈ ਤੇ ਵੀ ਕੁਝ ਹੋਇਆ ਪੇਟ ਦੇ ਵਿੱਚ ਤਾਂ ਰਿਪੋਰਟ ਦੇ ਚ ਆ ਜਾਊਗਾ।
ਹੁਣ ਕੀ ਹੋਇਆ ਫਿਰ?
ਹੁਣ ਸਰ ਬੋਡੀ ਫੱਟੜ ਹੈ ਪੂਰੀ, ਲੱਤਾਂ ਟੁੱਟੀ ਹੋਈਆਂ, ਸਿਰ ਚੋਂ ਖੂਨ ਆ ਰਿਹਾ, ਇੱਧਰੋਂ ਸਾਰੀ ਸੱਟਾਂ, ਇੱਥੋਂ ਸਾਰੀ ਸੱਟਾਂ ਹੈ, ਫੋਨ ਚੋਰੀ ਕੀਤਾ ਹੋਇਆ ਇਹਦਾ, ਫੋਨ ਦੀ ਰਿਪੋਰਟ ਨਹੀਂ ਲਿਖੀ ਸੀਗੀ, ਇੱਥੋਂ ਸਾਰੀ ਸੱਟਾਂ, ਇੱਥੋਂ ਸਾਰੀ ਸੱਟਾਂ, ਬੋਡੀ ਸਾਰੀ ਫ੍ਰੈਕਚਰ ਕੀਤੀ ਮੁੰਡੇ ਦੀ, ਮੂੰਹ ਤੋਂ ਤੋੜਿਆ ਪਿਆ ਸਾਰਾ, ਅੱਖ ਦੇ ਅੰਦਰ ਪਤਾ ਨਹੀਂ ਕੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
Sir panel D S P S S P rank ਇਸ ਦੀ ਪਾ- ਕਾਰਵਾਈ ਕਰਨ, ਕਿਉਂਕਿ ਮੈਂ ਐਸਐਚਓ ਐਸਆਈ ਰੈਂਕ ਦੀ ਮੈਂ ਕਾਰਵਾਈ ਨਹੀਂ ਕਰਵਾਣੀ। ਦੂਸਰਾ ਜਿਹੜੀ ਜੁਡੀਸ਼ਰੀ ਹੈ ਆਪਣੀ ਗਵਰਨਮੈਂਟ ਹਸਪਤਾਲ ਸੀਐਮਓ ਦੀ, ਇਹ ਪੂਰਾ ਬੈਠੇ ਤੇ ਇਸ ਦੀ ਪ੍ਰੋਪਰ ਜਾਂਚ ਨਾਲ ਨੂੰ ਕੀਤਾ ਜਾਵੇ, ਕਿਉਂਕਿ ਦੋ ਬੰਦਿਆਂ ਤੇ ਹੁਣ ਨਹੀਂ ਚੱਲ ਸਕਦਾ ਗਾ।
ਡੈਡ ਬੋਡੀ ਲਾਉਂਗੇ ਕਿ ਨਹੀਂ ਲਾਉਂਗੇ ਹੁਣ?
ਨਹੀਂ, ਡੈਡ ਬੋਡੀ ਨਹੀਂ ਲੈਣੀ ਅਸੀਂ।
ਕਿੰਨਾ ਚਿਰ ਲਈ ਡੈਡ ਬੋਡੀ?
ਜਿੰਨ ਤੱਕ ਇਨਸਾਫ ਨਹੀਂ ਮਿਲਦਾ ਆਪਾਂ ਨੂੰ, ਕਿਉਂਕਿ ਸਾਨੂੰ ਕਿਹਾ ਗਿਆ ਨੈਚੁਰਲ ਹੈ, ਅਸੀਂ ਲੈਣ ਆਏ ਨੈਚੁਰਲ ਦੇਖੇ, ਇਹਨਾਂ ਨੇ ਕਿ ਸਾਨੂੰ ਝੂਠ ਕਿਉਂ ਬੋਲੇਗੀ ਨੈਚੁਰਲ ਬੋਲ ਕੇ।
ਜੀ ਸਰ, ਕੀ ਨਾਮ ਹੈ ਤੁਹਾਡਾ?
ਮੈਂ ਘਰ ਮੇਰਾ ਨਾਮ ਭੀਮ ਸੈਨ ਹੈਗਾ।
ਕਿੱਥੇ ਰਹਿੰਦੇ ਹੋ?
ਅਸੀਂ ਪਰਸਨਾਮ ਗਲੀ ਨੰਬਰ ਦੋ ਸਿੱਧੂ ਸਿੰਘ।
ਕੀ ਕੀ ਹੋਇਆ ਹੁਣ, ਕੀ ਹੋਇਆ?
ਮੇਰਾ ਬੇਟਾ ਡੇਢ ਵਜੇ, ਯਾਨੀ ਕਿ ਅਸੀਂ ਅਠਾਈ ਤਰੀਕ ਨੂੰ Noida ਨਿਓ- ਅਸੀਂ Noida ਰਹਿੰਦੇ ਹੈਗੇ ਆ। ਇਹ ਯਾਨੀ ਕਿ ਮੁੰਡੇ ਦਾ ਨਾ, ਮੈਂ ਜਤਿੰਦਰ ਡਾਕਟਰ ਡੈਂ- ਡੈਂਟਲ ਉਹਦੇ ਕੋਲ ਕੈਪ ਚੜਵਾਏ ਸੀ ਦੋ ਮਹੀਨੇ ਪਹਿਲਾਂ, ਤੇ ਉਹ ਕੈਪ ਇੱਕ ਉਤਰ ਗਿਆ, ਮੈंने ਬੱਬਲ ਕੰਮ ਕਰਦਾ Noida, ਤੇ ਮੈਂ ਕਿਹਾ ਚੱਲ ਪੁੱਤਰ ਆਪ- ਵੱਡੇ ਮੁੰਡੇ ਨੂੰ ਰਿਸ਼ਤਾ ਦੇਖਣ ਆਉਣਾ, ਸ਼ਨੀਵਾਰ ਮੁੰਡੇ ਦਾ ਉਹ ਘਰ ਦੇਖ ਜਾਣਗੇ, ਨਾਲ ਤੇਰਾ ਕੈਬ ਚਲਾ ਦੇਣਾ ਤੇ ਦੋ ਤਰੀਕ ਨੂੰ ਆਪਾਂ ਵਾਪਸ ਆ ਜਾਵਾਂਗੇ। ਕਹਿੰਦਾ ਪਾਪਾ ਚੱਲ ਚੱਲਦੇ ਆ। ਅਸੀਂ ਅਠਾਈ ਤਰੀਕ ਨੂੰ, ਮੇਰੇ ਕੋਲ ਟਿਕਟਾਂ ਦੀ ਬੁਕਿੰਗ ਹੈਗੀ ਆ, ਇਹਦੇ 'ਚ ਰਿਕਾਰਡ ਹੈਗਾ। ਤੇ ਡੇਢ ਵਜੇ ਮੁੰਡਾ ਮੇਰਾ ਨਿੱਕੀ ਨਿੱਕੀ ਘਰੋਂ ਗਿਆ ਤੇ ਜਾਂਦਾ ਪਿਆ ਸਕੂਟੀ। ਮੈਂ ਕਿਹਾ ਪੁੱਤਰ ਤੇਰੇ ਵੱਡੇ ਭਰਾ ਨਹੀਂ ਆਉਣਾ, ਅੰਬ ਤੇ ਲੀਚੀਆਂ ਨਹੀਂ। ਮੈਂ ਉਹਨੂੰ ਪੈਸੇ ਦਿੱਤੇ ਹੈਗੇ ਦੋ ਸੌ ਰੁਪਈਆ। ਮੈਂ ਕਿਹਾ ਦੋ ਸੌ ਰੁਪਈਆ ਲੈ ਜਾ, ਸਮਾਨ ਲੈ ਆਈ, ਸਮਾਨ ਲੈ ਆਈ। ਤੇ ਢਾਈ ਤਿੰਨ ਤਿੰਨ ਸਾਢੇ ਤਿੰਨ ਵੱਜ ਗਏ ਤੇ ਆਇਆ ਹੀ ਨਹੀਂ, ਪਾਰੂ ਆਇਆ ਨਹੀਂ ਹੈਗਾ। ਮੈਂ ਮੈਂ ਆਪਣੀ ਮੰਮੀ ਨੂੰ ਕਿਹਾ ਮੈਂ ਵੀ ਕੱਲ ਮੈਨੂੰ ਮੋਟਰਸਾਈਕਲ ਚਲਾਉਣਾ ਨਹੀਂ ਆਉਂਦਾ, ਕਾਰ ਮੈਨੂੰ ਚਲਾਉਣੀ ਆਉਂਦੀ, ਐਕਟਿਵਾ ਉਹ ਲੈ ਗਿਆ ਮੈਨੂੰ। ਮੈਂ ਮਗਰ ਕਿਵੇਂ ਉਹਨੂੰ ਪਤਾ ਕਰਨਾ ਵੀ ਆਇਆ ਨਹੀਂ। ਧੁੱਪ, ਮੈਂ ਕਿਹਾ ਧੁੱਪ ਹੈਗੀ ਬਹੁਤ ਜ਼ਿਆਦਾ। ਤੇ ਤੇ ਮੈਂ ਅਸੀਂ ਨਾ ਫੋਨ ਇਹਨੇ ਫੋਨ ਕੀਤੀ ਗਏ, ਫੋਨ ਮੇਰੇ ਕੋਲ ਰਿਕਾਰਡ ਹੈਗਾ ਫੋਨ ਦਾ ਸਾਰੀ ਅਸੀਂ ਭਰੀ।
ਫਿਰ ਕੀ ਹੋਇਆ? ਫਿਰ ਹੁਣ ਕੀ ਹੋਇਆ ਹੁਣ?
ਹੁਣ ਪਤਾ ਕੀ ਹੋਇਆ ਜੀ, ਸਾਨੂੰ ਅੱਜ ਅਸੀਂ ਗਏ ਕੋਤਵਾਲੀ ਚ, ਕੱਲ੍ਹ ਦੇ ਅਸੀਂ ਫਿਰਦੇ ਹਾਂ, ਧੱਕੇ ਖਾਂਦੇ ਹਾਂ। ਮੁੰਡੇ ਨੂੰ ਮਾਰ ਕੇ ਸੱਟਿਆ ਹੈਗਾ। ਸਾਨੂੰ ਕਹਿੰਦੇ ਕੁਦਰਤੀ ਡੈਥ ਹੈਗੀ ਆ। ਇੱਕ ਤਾਂ ਉਹਨਾਂ ਮੋਬਾਈਲ ਖੋਹ ਲਿਆ, ਇੱਕ ਇੱਥੇ ਚਾਂਦੀ ਦੀ ਚੈਨ ਪਾਈ ਸੀ ਉਹ ਖੋਹ ਲਈ, ਇੱਕ ਚੈਨ ਇੱਥੇ ਪਾਈ ਸੀ।
ਸੱਟਾਂ ਕਿੰਨੀਆਂ ਹੈਗਾ ਉਹਦੇ?
ਸੱਟਾਂ ਬਹੁਤ ਹੈਗੀਆਂ, ਤੁਸੀਂ ਆਪ ਵੈਰੀਫਾਈ ਕਰੋ ਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੈਂ ਕਹਿੰਦਾ ਅਸੀਂ ਕੈਦੀਆਂ ਨੂੰ ਜਿਹੜੇ ਮੇਰੇ ਬੱਚੇ ਮੇਰੀ ਮੇਰੀ ਕਾਲੀ ਸੁਣੋ, ਮੇਰੇ ਵੱਡੇ ਮੁੰਡੇ ਨੇ ਤਾਂ ਬਾਹਰ ਚਲੇ ਜਾਂਦੇ ਕੰਪਨੀ ਨੇ ਬਾਹਰ, ਮੇਰੇ ਛੋਟੇ ਮੁੰਡੇ ਨੇ ਮੈਨੂੰ ਸਾਰਾ ਦੇਣਾ, ਮੇਰਾ ਸਾਰਾ ਕੌਣ ਮਰੂਗਾ ਦੱਸੋ। ਮੈਂ ਮੈਂ ਕਹਿੰਦਾ ਵੀ ਜਿਹੜੇ ਕਿ ਪੁਲਿਸ ਮੁਖੀ ਹੈਗਾ ਇਹਦੇ ਤੇ ਵੀ ਕਾਰਵਾਈ ਕੀ ਕਰੇ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਤੁਸੀਂ ਕਹੋ ਵੀ ਸਾਨੂੰ ਇਨਸਾਫ
ਮੈਂ ਪੁਲਿਸ ਮੁਖੀ ਨੂੰ ਕਹਿੰਦਾ ਵੀ ਮੈਂ ਪੁਲਿਸ ਮੁਖੀ ਨੂੰ ਕਹਿੰਦਾ ਵੀ ਮੇਰੇ ਬੱਚੇ ਨੂੰ ਜਲਦੀ ਇਨਸਾਫ ਦਿਓ। ਮੇਰੇ ਮੈਂ ਡੈੱਡ ਬੋਡੀ ਦਾ ਤਾਂ ਸੰਸਕਾਰ ਤੇ ਮੈਂ ਮੈਂ
ਕਰੋ ਜੀ ਚੰਗੀ ਤਰ੍ਹਾਂ ਵੀ ਸਾਡੇ ਬੱਚੇ ਦੀ
ਡੈਡ ਬੋਡੀ ਲਾਉਂਗੇ ਤੁਸੀਂ?
ਹਾਂਜੀ, ਮੇਰੇ ਬੱਚੇ ਦਾ ਕਿ ਜਦ ਨਹੀਂ ਮਿਲੂਗਾ ਕਿ ਕੋਈ ਕਾਤਲ ਤਾਂ ਮੈਂ ਨਹੀਂ ਡੈੱਡ ਬੋਡੀ ਲਾਵਾਂਗਾ।
ਡੈਡ ਬੋਡੀ ਕਦੋਂ ਲਾਉਂਗੇ?
ਮੇਰੀ ਇੱਕ ਗੱਲ, ਮੈਂ ਮੈਂ ਕਿ ਜ਼ਿਲ੍ਹਾ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਕਹਿੰਦਾ ਵੀ ਮੇਰੇ ਕਾਤਲਾਂ ਦਾ, ਬੱਚੇ ਦੇ ਕਾਤਲਾਂ ਨੂੰ ਫੜੋ, ਜਿਹੜੇ ਜਿੱਥੇ ਨਗੀ ਸਾਡਾ ਕੇ ਬੱਚਾ ਸਾਡੀ ਫਾਈਲ ਫਾਈਲਿੰਗ ਹੋਈ ਹੈ ਬੱਚੇ ਦੀ। ਕਿ
ਕਿੱਥੇ ਹੋਇਆ ਸੀ ਇਹਦਾ? ਕਿੱਥੇ ਕਿੱਥੇ ਹੋਇਆ ਸੀ?
ਸਾਨੂੰ ਤਾਂ ਇੰਨਾ ਪਤਾ ਹੀ ਨਹੀਂ ਪਰ ਰਾਹੁਲ ਕਿੱਥੇ ਹੋਇਆ ਸੀ।
ਨਹਿਰ ਕੋਲੋਂ ਕਹਿੰਦੇ, ਨਹਿਰ ਤੋਂ ਬਾਹਰ।
ਮੈਂ ਉਹ ਬੀੜ ਤਲਾਬ, ਬੀੜ ਤਲਾਬ
ਇਹਨਾਂ ਦੀ
ਕਿਹੜਾ ਥਾਣਾ ਆਪਣਾ?
ਇੰਸਪੈਕਟਰ ਬਲਵਿੰਦਰ ਸਿੰਘ ਜੀ, ਥਾਣਾ ਸਦਰ Bathinda ਜੀ।
ਅਹ ਕੀ ਗੱਲ ਹੋਈ ਹੈ ਜਿਹੜਾ ਇੱਕ ਹੋਏ ਆਪਣੇ ਡੈੱਡ ਬੋਡੀ ਆਈ ਸੀਗੀ ਜੀ?
ਇਹ ਪਰਸੋਂ ਸ਼ਾਮ ਨੂੰ ਸਾਨੂੰ ਇੱਕ ਡੈਡ ਨਾਨ ਡੈੱਡ ਬੋਡੀ ਮਿਲੀ ਸੀ, ਜਿਹਨੂੰ ਅਸੀਂ ਸਿਵਲ ਹਸਪਤਾਲ Bathinda ਵਿਖੇ ਦਾਖਲ ਕਰਵਾ ਦਿੱਤਾ ਸੀ। ਕੱਲ੍ਹ ਇਹਨਾਂ ਦੀ ਸ਼ਨਾਖਤ ਹੋ ਗਈ। ਕੱਲ੍ਹ ਸ਼ਾਮ ਨੂੰ ਦੇ ਬਾਰੇ ਸਾਡੇ ਕੋਲ ਆ ਗਏ ਸੀ, ਜਿਸ ਦਾ ਲੜਕੇ ਦਾ ਨਾਮ ਕਾਰਤਿਕ ਅਰੋੜਾ ਹੈ, ਪਰਸਰਾਮ ਨਗਰ ਦਾ ਰਹਿਣ ਵਾਲਾ ਹੈ, ਸਤਾਈ ਸਾਲ ਦੀ ਉਮਰ ਆ। ਅਤੇ ਇਸ ਮਾਮਲੇ ਦੀ ਜਾਂਚ ਕਰ ਰਹੇ ਹਾਂ, ਪੜਤਾਲ ਕਰ ਰਹੇ ਹਾਂ। ਜੋ ਵੀ ਬਾਅਦ ਪੜਤਾਲ ਗੱਲ ਸਾਹਮਣੇ ਆਊਗੀ, ਇੱਦਾਂ ਦੀ ਕਾਰਵਾਈ ਅਮਲ 'ਚ ਲਿਆਂਦੀ।
ਪਰ ਪਰਿਵਾਰਕ ਮੈਂਬਰ ਕਹਿ ਰਹੇ ਵੀ ਮਰਡਰ ਦਾ ਮਾਮਲਾ ਕੀਤਾ।
ਮਰਡਰ ਦਾ ਮਰਡਰ ਹੋਇਆ ਜੀ।
ਉਹ ਜੀ ਪੜਤਾਲ ਕਰ ਰਹੇ ਹਾਂ ਜੀ, ਅਸੀਂ ਪੋਸਟਮਾਰਟਮ ਤੋਂ ਬਾਅਦ ਜੋ ਵੀ ਕਾਰਵਾਈ ਸਾਨੂੰ ਪਤਾ ਲੱਗੂਗੀ, ਅਮਲ 'ਚ ਲਿਆਵਾਂਗੇ ਕਾਰਵਾਈ।